ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਟੌਪਿਕ ਕਰਾਂਗੇ ਪੰਜਾਬੀ ਦਾ, ਗੁਰਮੁਖੀ ਲਿਪੀ ਦਾ ਨਿਕਾਸ ਤੇ ਵਿਕਾਸ। ਗੁਰਮੁਖੀ ਲਿਪੀ ਦਾ ਨਿਕਾਸ ਤੇ ਵਿਕਾਸ। ਹਾਂਜੀ, ਭਾਰਤ ਦੇ ਵਿੱਚ ਜਿਹੜੇ ਕਿ 5000 ਸਾਲਾਂ ਤੋਂ ਜਿਹੜੇ ਕਿ ਲਿਖਣ ਦੀ ਕਲਾ ਦਾ ਆਪਾਂ ਨੂੰ ਥੋੜ੍ਹਾ ਪਤਾ ਲੱਗਿਆ, ਮਤਲਬ ਕਿ ਆਪਾਂ ਨੂੰ ਜਾਣਕਾਰੀ ਮਿਲੀ ਹੈ 5000 ਸਾਲ ਪਹਿਲਾਂ ਤੋਂ, ਠੀਕ ਹੈ, ਲਿਖਣ ਦੀ। ਅਤੇ ਕਿਉਂਕਿ ਉਸ ਸਮੇਂ ਪਹਿਲਾਂ ਤੋਂ ਜਿਹੜੇ ਕਿ ਸੁਨੇਹੇ ਵਗੈਰਾ ਭੇਜੇ ਜਾਂਦੇ ਸੀ ਤਾਂ ਉਹ ਜਾਂ ਤਾਂ ਜਿਹੜੇ ਕਿ ਉਹਨੂੰ ਗੰਢ ਬੰਨ੍ਹ ਕੇ, ਹੈ ਨਾ, ਜਾਂ ਫਿਰ ਡਾਇਗਰਾਮ ਬਣਾ ਕੇ ਚਿੱਤਰ ਲਿਪੀ ਸੀ, ਜਾਂ ਫਿਰ ਹੈਗੀ ਸੀ ਸੰਕੇਤ ਲਿਪੀ, ਐਵੇਂ ਸੀ। ਅਤੇ 2500 ਸਾਲਾਂ ਤੋਂ ਬ੍ਰਾਹਮੀ ਲਿਪੀ ਦੇ ਵਿੱਚੋਂ ਹੀ, ਠੀਕ ਹੈ, ਸੈਂਕੜੇ ਸ਼ਿਲਾਲੇਖ ਮਿਲੇ ਨੇ। ਮਤਲਬ ਕਿ ਜਿਹੜੀ ਬ੍ਰਾਹਮੀ ਲਿਪੀ ਆ, 2500 ਸਾਲ ਤੋਂ ਹੀ ਆਪਾਂ ਨੂੰ ਜਿਹੜੀ ਕਿ ਬ੍ਰਾਹਮੀ ਲਿਪੀ ਦੇ ਵਿੱਚ ਲਿਖੇ ਹੋਏ ਸ਼ਿਲਾਲੇਖ ਮਿਲਦੇ ਨੇ। ਹੜੱਪਾ ਤੇ ਮੋਹਨਜੋਦੜੋ ਦੀਆਂ ਥੇਹਾਂ ਤੋਂ, ਭਾਵ ਕਿ ਇਹਨਾਂ ਦੀਆਂ ਜਿਹੜੇ ਕਿ ਖੰਡਰਾਂ ਤੋਂ 5000 ਸਾਲ ਪੁਰਾਣੇ ਡਾਇਗਰਾਮਾਂ ਦੇ ਰੂਪ ਦੇ ਵਿੱਚ ਆਪਾਂ ਨੂੰ ਸਿੰਧੂ ਲਿਪੀ ਦੇ ਨਮੂਨੇ ਮਿਲੇ ਨੇ। ਸਿੰਧੂ ਘਾਟੀ ਦੀ ਕੀ ਲਿਪੀ ਸੀ, ਆਪਾਂ ਨੂੰ ਉਹਨਾਂ ਦੇ 5000 ਸਾਲ ਵਰਿਆਂ ਤੋਂ ਜਿਹੜੇ ਆਪਾਂ ਨੂੰ ਡਾਇਗਰਾਮਸ, ਪੇਂਟਿੰਗਸ ਮਿਲੀਆਂ ਨੇ, ਉਹ ਤੋਂ ਆਪਾਂ ਅੰਦਾਜ਼ਾ ਲਾਉਂਦੇ ਹਾਂ, ਜੋ ਕਿ ਅਜੇ ਤੱਕ ਪੂਰੀ ਤਰੀਕੇ ਨਾਲ ਪੜ੍ਹੇ ਨਹੀਂ ਜਾ ਸਕੇ। ਅਤੇ ਤੀਜੀ ਸਦੀ ਈਸਵੀ ਪੂਰਵ ਦੇ ਵਿੱਚ, ਤੀਜੀ ਸਦੀ ਈਸਵੀ ਪੂਰਵ ਦੇ ਵਿੱਚ ਸਮਰਾਟ ਅਸ਼ੋਕ ਦੁਆਰਾ ਬ੍ਰਾਹਮੀ ਅਤੇ ਖਰੋਸ਼ਟੀ ਲਿਪੀ ਦੇ ਵਿੱਚ ਆਪਣੇ ਸ਼ਿਲਾਲੇਖ ਲਿਖਵਾਏ ਗਏ। ਬ੍ਰਾਹਮੀ ਲਿਪੀ ਭਾਰਤ ਦੀ ਸਭ ਤੋਂ ਪੁਰਾਣੀ ਲਿਪੀ ਆ। ਮਤਲਬ ਕਿ ਜੇ ਆਪਾਂ ਕਹੀਏ ਕਿ ਸਭ ਤੋਂ ਪੁਰਾਣੀ ਲਿਪੀ ਕਿਹੜੀ ਆ, ਤਾਂ ਬ੍ਰਾਹਮੀ ਲਿਪੀ ਆ, ਜੋ ਕਿ ਗੁਰਮੁਖੀ ਦੇ ਵਾਂਗ ਖੱਬੇ ਤੋਂ ਸੱਜੇ ਲਿਖੀ ਜਾਂਦੀ ਹੈ। ਖੱਬੇ ਤੋਂ ਸੱਜੇ ਲਿਖੀ ਜਾਂਦੀ ਹੈ, ਠੀਕ ਹੈ। ਆਪਣਾ ਰਾਈਟ ਹੈਂਡ ਇੱਧਰ ਆ, ਇਹ ਖੱਬਾ, ਇਸ ਖੱਬੇ ਤੋਂ ਸੱਜੇ ਨੂੰ ਲਿਖੀ ਜਾਂਦੀ ਆ ਬ੍ਰਾਹਮੀ ਲਿਪੀ ਵੀ ਗੁਰਮੁਖੀ ਲਿਪੀ ਦੀ ਤਰ੍ਹਾਂ ਹੀ। ਅਤੇ ਜਦ ਕਿ ਖਰੋਸ਼ਟੀ ਹੈ, ਉਹ ਸੱਜੇ ਤੋਂ ਖੱਬੇ ਨੂੰ ਲਿਖੀ ਜਾਂਦੀ ਹੈ। ਹਾਂਜੀ, ਖਰੋਸ਼ਟੀ ਜਿਹੜੀ ਲਿਪੀ ਆ, ਉਹ ਸੱਜੇ ਤੋਂ ਖੱਬੇ ਨੂੰ ਐਂ ਲਿਖੀ ਜਾਂਦੀ ਹੈ। ਪਰੰਤੂ ਜਿਹੜੀ ਖਰੋਸ਼ਟੀ ਲਿਪੀ ਉਹ ਤੀਜੀ ਸਦੀ ਈਸਵੀ ਤੋਂ ਖਤਮ ਹੋ ਜਾਂਦੀ ਆ, ਪਰੰਤੂ ਜਿਹੜੀ ਬ੍ਰਾਹਮੀ ਲਿਪੀ ਉਹ ਅੱਗੇ ਅੱਗੇ ਵਿਕਾਸ ਕਰਦੀ ਰਹਿੰਦੀ ਆ। ਅਤੇ ਬ੍ਰਾਹਮੀ ਤੋਂ ਹੀ ਉੱਤਰ ਸ਼ੈਲੀ ਅਤੇ ਦੱਖਣ ਸ਼ੈਲੀ ਦਾ ਵਿਕਾਸ ਹੋਇਆ। ਮਤਲਬ ਕਿ ਤੁਸੀਂ ਇਹ ਦੇਖੋ, ਐਵੇਂ ਸਮਝੋ। ਹਾਂਜੀ, ਇਹ ਬ੍ਰਾਹਮੀ ਲਿਪੀ ਆ। ਬ੍ਰਾਹਮੀ ਲਿਪੀ ਤੋਂ ਹੀ ਦੋ ਲਿਪੀਆਂ ਬਣ ਗਈਆਂ, ਉੱਤਰ ਸ਼ੈਲੀ ਅਤੇ ਦੱਖਣ ਸ਼ੈਲੀ। ਫਿਰ ਉੱਤਰ ਸ਼ੈਲੀ ਤੋਂ ਗੁਪਤ ਲਿਪੀ ਬਣ ਗਈ, ਗੁਪਤ ਲਿਪੀ ਤੋਂ ਕੁਟਿਲ ਲਿਪੀ ਬਣ ਗਈ, ਕੁਟਿਲ ਲਿਪੀ ਤੋਂ ਦੋ ਬਣ ਗਈਆਂ, ਇੱਕ ਤਾਂ ਦੇਵਨਾਗਰੀ ਅਤੇ ਦੂਜੀ ਸ਼ਾਰਦਾ, ਇੱਕ ਦੇਵਨਾਗਰੀ ਅਤੇ ਦੂਜੀ ਸ਼ਾਰਦਾ। ਅਤੇ ਸ਼ਾਰਦਾ ਲਿਪੀ ਤੋਂ ਹੀ ਗੁਰਮੁਖੀ ਅਤੇ ਬਾਕੀ ਜਿਹੜੇ ਲਿਪੀਆਂ ਦਾ ਵਿਕਾਸ ਹੁੰਦਾ ਹੈ, ਲੰਡੇ, ਟਾਕਰੀ, ਅਰਧਨਾਗਰੀ, ਗੁਰਮੁਖੀ। ਤਾਂ ਆਪਾਂ ਇਨ ਸ਼ੋਰਟ 'ਚ ਕਹਿ ਸਕਦੇ ਹਾਂ ਕਿ ਗੁਰਮੁਖੀ ਲਿਪੀ ਕਿਹੜੀ ਲਿਪੀ ਤੋਂ ਬਣਦੀ ਹੈ? ਸ਼ਾਰਦਾ ਤੋਂ, ਠੀਕ ਹੈ। ਇਹੀ ਇੱਥੇ ਚੀਜ਼ ਲਿਖੀ ਹੋਈ ਹੈ, ਉੱਥੇ ਆਪਾਂ ਨੂੰ ਤੁਹਾਨੂੰ ਇੱਕ ਜਿਹੜੇ ਕਿ ਡਾਇਗਰਾਮ ਸ਼ੋਅ ਕਰਕੇ ਆਪਾਂ ਨੇ ਤੁਹਾਨੂੰ ਦਿਖਾਤਾ। ਹਾਂਜੀ, ਉੱਤਰ ਸ਼ੈਲੀ ਤੋਂ ਗੁਪਤ ਲਿਪੀ ਅਤੇ ਗੁਪਤ ਲਿਪੀ ਤੋਂ ਕੁਟਿਲ ਲਿਪੀ ਵਿਕਸਿਤ ਹੁੰਦੀ ਹੈ। ਕੁਟਿਲ ਲਿਪੀ ਤੋਂ ਫਿਰ ਸ਼ਾਰਦਾ ਲਿਪੀ ਦਾ ਜਨਮ ਹੁੰਦਾ।
ਤੇ ਸ਼ਾਰਦਾ ਲਿਪੀ ਦੇ ਕਿਸੇ ਪੁਰਾਣੇ ਰੂਪ ਤੋਂ ਗੁਰਮੁਖੀ ਦੀ ਉਤਪਤੀ ਹੋਈ ਆ। ਇਸ ਤਰ੍ਹਾਂ ਬ੍ਰਹਮੀ ਤੋਂ ਹੀ ਭਿੰਨ ਭਿੰਨ ਪੜਾਅ ਪਾਰ ਕਰਕੇ ਭਾਰਤ ਦੇ ਜਿਹੜੇ ਆਧੁਨਿਕ ਲਿਪੀਆਂ ਨੇ, ਜਿਵੇਂ ਦੇਵਨਾਗਰੀ, ਬੰਗਲਾ, ਕੈਥੀ, ਮੋੜੀ, ਗੁਜਰਾਤੀ, ਤੇਲਗੂ ਤੇ ਕੰਨੜ, ਇਹ ਸਾਰੀਆਂ ਉਤਪੰਨ ਹੋਈਆਂ ਨੇ। ਤੇ ਪੰਜਾਬ ਦੇ ਵਿੱਚ ਸ਼ਾਰਦਾ ਤੇ ਗੁਰਮੁਖੀ ਤੋਂ ਬਿਨਾਂ ਟਾਕਰੀ, ਲੰਡੇ, ਭੱਟ, ਅਸ਼ਾਰੀ, ਸਰਾਫੀ, ਅਰਧਨਾਗਰੀ, ਸਿੱਧ, ਮਾਤਰਿਕਾ, ਇਹ ਲਿਪੀਆਂ ਦਾ ਵੀ ਵਿਕਾਸ ਹੋਇਆ। ਇਹਨਾਂ ਵਿੱਚੋਂ ਪੰਜਾਬ 'ਚ ਕੇਵਲ ਹੁਣ ਕਿਹੜੀ ਲਿਪੀ ਬਚੀ ਹੋਈ ਆ? ਗੁਰਮੁਖੀ ਲਿਪੀ। ਤੇ ਅੱਗੇ ਮਾਈਂਡ ਮੈਪ ਯਾਦ ਕਰ ਲੈਣਾ ਹੈ ਨਾ, ਕਿਉਂਕਿ ਇਹ ਸੌਖਾ ਲਿਖਿਆ ਜਾਂਦਾ ਫਿਰ। ਤੇ JB Singh ਨੇ ਗੁਰਮੁਖੀ ਦਾ ਨਿਕਾਸ ਅਰਧਨਾਗਰੀ ਤੋਂ ਮੰਨਿਆ, ਪਰੰਤੂ ਆਪਾਂ ਇਹ ਰਾਏ ਨੂੰ ਵਜ਼ਨਦਾਰ ਨਹੀਂ ਮੰਨਦੇ, ਕਿਉਂਕਿ ਦੂਜੇ ਪਾਸੇ ਜਿਹੜੇ ਗੌਰੀ ਸ਼ੰਕਰ ਓਝਾ, ਉਹਨਾਂ ਨੇ ਵੀ ਗੁਰਮੁਖੀ ਦੀ ਉਤਪਤੀ ਕਿਤੋਂ ਮੰਨੀ ਹੈ? ਸ਼ਾਰਦਾ ਤੋਂ ਮੰਨੀ ਹੈ। ਕੁਛ ਰਾਈਟਰਾਂ ਦੇ ਕੋਟੇਸ਼ਨਾਂ ਨੇ ਇਹ। ਜੈ ਚੰਦ ਵਿਦਿਆਸਾਗਰ ਵਿਦਿਆਲੰਕਾਰ, ਜੈ ਚੰਦ ਵਿਦਿਆਲੰਕਾਰ ਤੇ ਡਾਕਟਰ ਤਰਲੋਚਨ ਸਿੰਘ ਬੇਦੀ ਨੇ ਵੀ ਗੁਰਮੁਖੀ ਦਾ ਜਨਮ ਸ਼ਾਰਦਾ ਤੋਂ ਹੀ ਮੰਨਿਆ, ਵਿਦਿਆਲੰਕਾਰ ਆ, ਠੀਕ ਹੈ। ਅੱਗੇ ਗੁਰਮੁਖੀ ਤੇ ਹੋਰ ਪੰਜਾਬੀ ਦੀਆਂ ਪੁਰਾਣੀਆਂ ਲਿਪੀਆਂ ਦਾ ਜਨਮ ਆਪਾਂ ਸ਼ਾਰਦਾ ਲਿਪੀ ਤੋਂ ਹੀ ਹੋਇਆ। ਹੁਣ ਗੁਰਮੁਖੀ ਲਿਪੀ ਦੀ ਉਤਪਤੀ ਬਾਰੇ ਤਿੰਨ ਮਤ ਪ੍ਰਚਲਿਤ ਨੇ। ਇੱਕ ਮਤ ਆ ਕਿ ਗੁਰਮੁਖੀ ਦੀ ਰਚਨਾ ਗੁਰੂ ਅੰਗਦ ਦੇਵ ਜੀ ਨੇ ਕੀਤੀ ਆ। ਦੂਜਾ ਮਤ ਅਨੁਸਾਰ ਗੁਰਮੁਖੀ ਦੇ ਰਚੈਤਾ, ਠੀਕ ਹੈ, ਗੁਰਮੁਖੀ ਦੀ ਰਚਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ। ਤੀਜੇ ਮਤ ਦੇ ਅਨੁਸਾਰ ਕੇਸ਼ਰ ਸਿੰਘ ਛਿੱਬਰ ਦਾ ਜਿਹੜਾ ਗ੍ਰੰਥ ਆ ਵਸਾਵਲੀਨਾਮਾ ਦਸ਼ਾਂ ਪਾਤਸ਼ਾਹੀਆਂ ਕਾ, ਇਹਦੇ ਵਿੱਚ ਕਿਹਾ ਗਿਆ ਕਿ ਇਹਦੇ ਵਿੱਚ ਬਾਬਾ ਸ਼੍ਰੀ ਚੰਦ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਬੇਟੇ ਨੂੰ ਗੁਰਮੁਖੀ ਦਾ ਰਚੈਤਾ ਮੰਨਿਆ ਗਿਆ। ਮਤਲਬ ਕਿ ਤਿੰਨ ਜਣਿਆਂ ਨੂੰ ਮੰਨਿਆ ਜਾਂਦਾ, ਇੱਕ ਤਾਂ ਗੁਰੂ ਨਾਨਕ ਦੇਵ ਜੀ ਨੂੰ, ਇੱਕ ਗੁਰੂ ਅੰਗਦ ਦੇਵ ਜੀ ਨੂੰ ਤੇ ਇੱਕ ਸ਼੍ਰੀ ਚੰਦ, ਬਾਬਾ ਸ਼੍ਰੀ ਚੰਦ ਜੀ ਨੂੰ। ਤੇ ਇਹਨਾਂ ਸਾਰੀਆਂ ਧਾਰਨਾਵਾਂ ਦੀ ਆਪਾਂ ਭਰਮ ਨਿਵਰਤੀ ਦੇ ਵਿੱਚ ਬਟ ਕੋਈ ਵੀ ਇਤਿਹਾਸਿਕ ਪ੍ਰਮਾਣ ਤੋਂ ਕੋਈ ਸਿੱਧ ਨਹੀਂ ਹੋਈ, ਠੀਕ ਹੈ, ਕਿ ਗੁਰੂ ਨਾਨਕ ਦੇਵ ਜੀ ਨੇ ਆਪ ਜਿਹੜੀ ਪੱਟੀ ਨਾਮਕ ਬਾਣੀ ਦੀ ਰਚਨਾ ਕੀਤੀ ਹੈ, ਜੋ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਉਹਦੇ ਵਿੱਚ ਗੁਰਮੁਖੀ ਦੇ ਸਾਰੇ ਅੱਖਰ ਤੇ ਉਹਨਾਂ ਅੱਖਰਾਂ ਦੇ ਸੱਸਾ, ਕੱਕਾ ਆਦਿ ਉਚਾਰਨ ਵੀ ਦਿੱਤੇ ਹੋਏ ਨੇ। ਤਾਂ ਪੱਟੀ ਦਾ ਅਰਥ ਕੀ ਹੈ? ਵਰਣਮਾਲਾ। 35 ਹਰਫਾਂ, ਹਰਫ ਕੀ ਹੋ ਗਿਆ? ਅੱਖਰਾਂ ਦੀ ਲੜੀ ਹੈ। ਪਰ ਪੱਟੀ ਦਾ ਅਰਥ ਆਪਾਂ ਲੱਕੜੀ ਦੀ ਫੱਟੀ ਵੀ ਹੈ, ਜਿਸ ਉੱਤੇ ਅੱਖਰ ਲਿਖੇ ਜਾਂਦੇ ਨੇ। ਤਾਂ ਪੰਜਾਬੀ ਦੇ ਮੁਹਾਵਰਿਆਂ ਜਿਵੇਂ ਕਿ ਪੱਟੀ ਪੜ੍ਹਾਉਣਾ, ਪੱਟੀ ਮੇਸ ਕਰਨਾ ਵਿੱਚ ਪ੍ਰਯੋਗ ਵਿੱਚ ਵਰਣਮਾਲਾ ਤੇ ਫੱਟੀ ਦੇ ਮੂਲ ਸ਼ਬਦ ਅਰਥ ਆਪਾਂ ਨੂੰ ਪ੍ਰਾਪਤ ਹੋਏ ਨੇ। ਭਾਵੇਂ ਪ੍ਰਯੋਗ ਦੇ ਵਿੱਚ ਲੱਖਣਾ ਅਰਥ ਵੀ ਹੈ, ਮਤਲਬ ਕਿ ਇਹਦੇ ਅਲੱਗ-ਅਲੱਗ ਅਰਥ ਵੀ ਨੇ, ਪਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਤੋਂ ਪਹਿਲਾਂ ਆਮ ਲੋਕਾਂ ਵਿੱਚ ਜਿਹੜੀ ਪ੍ਰਚਲਿਤ ਸੀ ਭਾਸ਼ਾ, ਉਹਦੇ ਵਿੱਚ ਇਹ ਪੱਟੀ ਦੀ ਜਿਹੜੀ ਕਿ ਰਚਨਾ ਕੀਤੀ ਸੀ ਬਾਣੀ ਦੀ।
ਤਾਂ ਇਸ ਤੋਂ ਜ਼ਾਹਰ ਹੋ ਜਾਂਦਾ, ਇਸ ਤੋਂ ਇਹ ਸਿੱਧ ਹੋ ਜਾਂਦਾ ਕਿ ਗੁਰਮੁਖੀ ਬਾਬਾ ਸ਼੍ਰੀ ਚੰਦ ਜੀ ਤੇ ਗੁਰੂ ਅੰਗਦ ਦੇਵ ਜੀ ਜਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਨਹੀਂ ਬਣਾਈ, ਸਮਾਂ ਤੋਂ ਜਿਹੜੀ ਉਸ ਸਮੇਂ ਦੇ ਵਿੱਚ ਭਾਸ਼ਾ ਪ੍ਰਚਲਿਤ ਸੀ, ਉਹਨਾਂ ਦੇ ਵਿੱਚ ਹੀ ਸੋਧ ਕਰਕੇ ਜਿਹੜੇ ਕਿ ਇਹ ਵਰਤੀ ਗਈ ਹੈ। ਤਾਂ ਗੁਰਮੁਖੀ ਇੱਕ ਪ੍ਰਾਚੀਨ ਲਿਪੀ ਹੈ ਜੋ ਬ੍ਰਹਮੀ ਲਿਪੀ ਪਰਿਵਾਰ ਦੇ ਵਿੱਚੋਂ ਵਿਕਸਿਤ ਹੋਈ ਹੈ, ਸ਼ਾਰਦਾ ਲਿਪੀ ਦੇ ਵਿੱਚ ਉਤਪੰਨ ਹੋਈ ਲੱਗਦੀ ਹੈ। ਤੇ ਉਂਝ ਇਸ ਦਾ ਵਰਤਮਾਨ ਨਾਂ ਗੁਰਮੁਖੀ ਗੁਰੂ ਸਾਹਿਬਾਂ ਤੋਂ ਪਹਿਲਾਂ ਪ੍ਰਚਲਿਤ ਨਹੀਂ ਸੀ, ਬਟ ਇਹਦਾ ਜਿਹੜਾ ਗੁਰਮੁਖੀ ਨਾਂ ਹੈ ਇਹ ਗੁਰੂਆਂ ਨੇ ਹੀ ਦਿੱਤਾ, ਪਰ ਇਹ ਲਿਪੀ ਪਹਿਲਾਂ ਤੋਂ ਹੀ ਕਿਸੇ ਹੋਰ ਰੂਪ ਦੇ ਵਿੱਚ ਪ੍ਰਚਲਿਤ ਸੀ, ਉਹਦੇ ਵਿੱਚ ਸੋਧ ਤਰਤੀਬ ਕਰਕੇ ਇਹਨੂੰ ਇਹ ਨਾਂ ਦਿੱਤਾ ਗਿਆ। ਠੀਕ ਹੈ, ਤੇ ਇਹਦਾ ਇਹ ਨਾਂ ਗੁਰੂ ਸਾਹਿਬਾਨਾਂ ਦੀ ਹੀ ਦੇਣ ਆ। ਗੁਰੂ ਨਾਨਕ ਦੇਵ ਜੀ ਦੇ ਯੁੱਗ ਦੇ ਵਿੱਚ ਜਦੋਂ ਗੁਰਬਾਣੀ ਨੂੰ ਲਿਖਣ ਦੀ ਲੋੜ ਪਈ ਤਾਂ ਗੁਰੂ ਸਾਹਿਬਾਨਾਂ ਨੂੰ ਗੁਰਬਾਣੀ ਦੀਆਂ ਬਰੀਕੀਆਂ ਨੂੰ ਅੰਕਿਤ ਕਰਨ ਦੀ ਸਮਰੱਥਾ ਵਾਲੀ ਲਿਪੀ ਦੀ ਜ਼ਰੂਰਤ ਸੀ, ਜਿਹੜੀ ਕਿ ਉਹ ਗੁਰਮੁਖੀ ਲਿਪੀ ਰਾਹੀਂ ਹੀ ਪੂਰਾ ਹੋ ਸਕਦਾ ਸੀ, ਜਿਹੜਾ ਉਹਨਾਂ ਨੂੰ ਮਤਲਬ ਕਿ ਜ਼ਰੂਰਤ ਪਈ ਜੋ ਕਾਰਜ ਕਰਨ ਦੀ, ਠੀਕ ਹੈ, ਸਾਹਿਬਾਨਾਂ। ਤੇ ਉਸ ਸਮੇਂ ਪ੍ਰਚਲਿਤ ਅਧੂਰੀਆਂ ਲਿਪੀਆਂ ਨੂੰ ਸੋਧ ਕੇ ਤਰਤੀਬ ਦੇ ਕੇ ਅਜਿਹੀ ਲਿਪੀ ਵਿਉਂਤ ਲਈ ਗਈ ਜੋ ਗੁਰਬਾਣੀ ਦੀਆਂ ਸਾਰੀਆਂ ਧੁਨੀਆਂ ਨੂੰ ਲਿਖਣ ਦੇ ਲਈ ਇੱਕ ਆਦਰਸ਼ ਲਿਪੀ ਹੋ ਨਿਬੜੀ। ਉਹ ਕਿਹੜੀ ਲਿਪੀ ਹੈ? ਗੁਰਮੁਖੀ ਲਿਪੀ। ਗੁਰਮੁਖੀ ਲਿਪੀ ਦਾ ਆਪਾਂ ਸ਼ਬਦੀ ਅਰਥ ਐਵੇਂ ਕਹਿੰਦੇ ਨੇ ਵੀ ਗੁਰੂਆਂ ਦੇ ਮੁਖ ਚੋਂ ਨਿਕਲੀ ਹੋਈ, ਠੀਕ ਹੈ, ਲਿਪੀ। ਗੁਰਮੁਖੀ ਦਾ ਇਤਿਹਾਸ 500 ਸਾਲ ਪੁਰਾਣਾ ਨਹੀਂ, ਪਰੰਤੂ ਇਸਦੇ ਅੱਖਰ ਜ਼ਰੂਰ ਪੁਰਾਣੇ ਨੇ। ਮਤਲਬ ਕਿ ਜਿਹੜੀ ਗੁਰਮੁਖੀ ਹੈ ਇਹਦਾ ਨਾਂ ਤੇ ਇਤਿਹਾਸ ਜ਼ਿਆਦਾ ਪੁਰਾਣਾ ਨਹੀਂ ਹੈਗਾ, ਬਟ ਜਿਹੜੇ ਇਹਦੇ ਵਿੱਚ ਅੱਖਰ ਨੇ ਉਹ ਜ਼ਰੂਰ ਪੁਰਾਣੇ ਨੇ। ਜਿਵੇਂ ਇਹਦੇ ਵਿੱਚ 15 ਅੱਖਰ ਟਾਕਰੀ ਦੇ ਨੇ, ਠੀਕ ਹੈ, ਟਾਕਰੀ ਦੇ ਅੱਖਰਾਂ ਨਾਲ ਸਾਂਝੇ ਨੇ, ਤੇ 5 ਕਾਫੀ ਮਿਲਦੇ ਨੇ ਨਾ 15 ਦੇ ਵਿੱਚੋਂ, 6 ਥੋੜ੍ਹੇ ਥੋੜ੍ਹੇ ਮਿਲਦੇ ਨੇ। ਮਤਲਬ ਕਿ 15 ਅੱਖਰ ਨੇ ਜਿਹੜੇ ਕਿ ਟਾਕਰੀ ਦੇ ਨਾਲ ਮਿਲਦੇ ਨੇ, ਜਿਨ੍ਹਾਂ ਦੇ ਵਿੱਚੋਂ 5 ਤਾਂ ਬਿਲਕੁਲ ਮਿਲਦੇ ਨੇ, 6 ਜਿਹੜੇ ਕਿ ਥੋੜ੍ਹੇ ਥੋੜ੍ਹੇ ਮਿਲਦੇ ਨੇ। ਤੇ ਗੁਰਮੁਖੀ ਦੇ ਕੁਝ ਅੱਖਰ ਟਾਕਰੀ ਤੇ ਸ਼ਾਰਦਾ ਨਾਲ ਨਹੀਂ ਮਿਲਦੇ, ਉਹ ਲੰਡੇ ਮਹਾਜਨੀ ਦੇ ਅੱਖਰਾਂ ਨਾਲ ਮਿਲਦੇ ਨੇ। ਇਸ ਕਰਕੇ ਇਹ ਕਹਿਣਾ ਵੀ ਆਪਾਂ ਨੂੰ ਤਾਂ ਇਹ ਕਹਿਣਾ ਵੀ ਸਰਾਸਰ ਗਲਤ ਹੀ ਹੋਊਗਾ ਵੀ ਗੁਰਮੁਖੀ ਲਿਪੀ ਨੂੰ ਸਿੱਖ ਗੁਰੂਆਂ ਨੇ ਘੜਿਆ। ਹਾਂ, ਇਹਨੂੰ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਸਹੀ ਸੋਧ ਤੇ ਤਰਤੀਬ ਦੇ ਕੇ ਇਹਨੂੰ ਇੱਕ ਆਦਰਸ਼ ਲਿਪੀ ਦਾ ਜਿਹੜਾ ਕਿ ਮੁਹਾਂਦਰਾ ਰੂਪ ਪ੍ਰਦਾਨ ਕੀਤਾ। ਠੀਕ ਹੈ, ਮਤਲਬ ਕਿ ਪਹਿਲਾਂ ਤੋਂ ਹੀ ਪ੍ਰਚਲਿਤ ਸੀ, ਬਟ ਇਹਦਾ ਨਾਂ ਇਹ ਜਿਹੜੇ ਕਿ ਗੁਰੂਆਂ ਨੇ ਦਿੱਤਾ, ਠੀਕ ਹੈ, ਗੁਰਮੁਖੀ। ਤੇ ਜਿਹੜੀ ਪਹਿਲਾਂ ਤੋਂ ਹੀ ਲਿਪੀ ਪ੍ਰਚਲਿਤ ਸੀ ਉਹਦੇ ਵਿੱਚ ਸੋਧ ਉਹਨੂੰ ਤਰਤੀਬ ਦਿੱਤੀ ਗਈ ਹੈ। ਤੇ ਮਗਰੋਂ ਪੰਜਾਬੀ ਵਿੱਚ ਉਰਦੂ, ਫਾਰਸੀ ਦੇ ਬਹੁਤ ਸਾਰੇ ਸ਼ਬਦ ਸਮਾ ਲਏ ਗਏ, ਕਿਉਂਕਿ ਪਹਿਲਾਂ 35 ਸੀ, ਹੁਣ 41 ਅੱਖਰ ਨੇ। ਤੇ ਇਹਦੇ ਵਿੱਚ ਉਹਨਾਂ ਧੁਨੀਆਂ ਨੂੰ ਪ੍ਰਗਟ ਕਰਨ ਲਈ ਪੰਜ ਅੱਖਰਾਂ ਦੇ ਪੈਰਾਂ ਵਿੱਚ ਬਿੰਦੀ ਪਾਈ ਗਈ ਆ। ਇਹ ਅੱਖਰ ਸੀ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ। ਮਗਰੋਂ ਪੰਜਾਬੀ ਵਿੱਚ ਇੱਕ ਹੋਰ ਮੌਲਿਕ ਧੁਨੀ ਨੂੰ ਪ੍ਰਗਟ ਕਰਨ ਲਈ ਲੱਲੇ ਦੇ ਪੈਰ ਵਿੱਚ ਬਿੰਦੀ ਪਾ ਕੇ ਲੱਲੇ ਪੈਰ ਬਿੰਦੀ ਧੁਨੀ ਸ਼ਾਮਿਲ ਕੀਤੀ ਗਈ ਹੈ, ਜਿਸ ਦੀ ਗਾਲ, ਮਾਲਾ, ਜਾਲ ਆਦਿ ਸ਼ਬਦਾਂ ਨੂੰ ਲਿਖਣ ਲਈ ਜ਼ਰੂਰਤ ਪੈਂਦੀ ਹੈ। ਤੇ ਇਸ ਪ੍ਰਕਾਰ ਆਪਾਂ ਕਹਿ ਸਕਦੇ ਕਿ ਗੁਰਮੁਖੀ ਲਿਪੀ ਸਮੇਂ ਦੀ ਲੋੜ ਜ਼ਰੂਰਤ ਅਨੁਸਾਰ ਵਿਕਾਸ ਵਿੱਚੋਂ ਲੰਘਦੀ ਆਈ ਹੈ। Thanks. ਇਹ ਸੀ ਤੁਹਾਡਾ ਗੁਰਮੁਖੀ ਲਿਪੀ ਦਾ ਜਨਮ ਤੇ ਵਿਕਾਸ ਵਾਲਾ ਕੁਐਸਚਨ।